ਨਵਾਂਸ਼ਹਿਰ ਦੇ ਬਾਜ਼ਾਰ ਕੋਠੀ ਰੋਡ ਤੇ ਇੱਕ ਕੱਪੜਿਆਂ ਦੀ ਦੁਕਾਨ ਤੇ ਦੁਕਾਨਦਾਰ ਕੋਲੋਂ ਚੋਰੀ ਕਰਦੀਆਂ ਦੋ ਔਰਤਾਂ ਸੀਸੀਟੀਵੀ ਕੈਮਰੇ ਵਿੱਚ ਕੈਦ ਹੋਈਆਂ ਹਨ। ਦੁਕਾਨ ਮਾਲਕ ਦਾ ਕਹਿਣਾ ਹੈ ਕਿ ਜਦੋਂ ਉਹ ਦੁਕਾਨ ਤੇ ਨਹੀਂ ਸੀ ਤਾਂ ਉਸ ਦੀ ਦੁਕਾਨ ਤੇ ਕੰਮ ਕਰਦੇ ਲੜਕੇ ਕੋਲੋਂ ਦੋ ਔਰਤਾਂ ਕੱਪੜੇ ਖਰੀਦਣ ਦੇ ਬਹਾਨੇ ਲੜਕੇ ਨੂੰ ਗੱਲਾਂ ਵਿੱਚ ਉਲਝਾ ਕੇ ਬੜੀ ਚਲਾਕੀ ਨਾਲ ਸਾਹਮਣੇ ਪਏ ਕੱਪੜਿਆਂ ਨੂੰ ਆਪਣੇ ਉੱਪਰ ਲਏ ਸ਼ਾਲ ਵਿੱਚ ਲੁ- ਲੁਕੋ ਕੇ ਲੈ ਗਈਆਂ, ਜੋ ਕਿ ਕਾਫੀ ਮਹਿੰਗੇ ਹਨ। ਇਸ ਘਟਨਾ ਨੂੰ ਸੀਸੀਟੀਵੀ ਕੈਮਰੇ ਵਿੱਚ ਸਾਫ਼ ਦੇਖਿਆ ਜਾ ਸਕਦਾ ਹੈ। ਇਸ ਮੌਕੇ ਤੇ ਦੁਕਾਨ ਦੇ ਮਾਲਕ ਨੇ ਕਿਹਾ।
ਤੇ ਸਾਡੀ ਦੁਕਾਨ 'ਤੇ ਦੋ ਜਨਾਨੀ ਆਈ ਸੀ। ਸਾਡਾ ਮੁੰਡਾ ਇਕੱਲਾ ਸੀਗਾ ਦੁਕਾਨ 'ਤੇ ਅਤੇ ਉਹਨਾਂ ਨੂੰ ਮੈਂ ਲਿਜਾ ਕੇ ਥਾਨ ਦਸ ਪੰਦਰਾਂ ਥਾਨ ਦੇਖ ਕੇ ਔਰ ਥਾਨ ਚੱਕ ਕੇ ਲੈ ਗਏ। ਦੋ ਜਨਾਨੀ ਸੀਗੀ। ਇਹ ਦੁਪਹਿਰ ਦੋ ਦੋ ਵਜੇ ਦੀ ਗੱਲ ਹੈਗੀ। ਮੁੰਡਾ ਇਕੱਲਾ ਸੀਗਾ, ਉਹਨਾਂ ਨੂੰ ਇੱਕ ਨੇ ਗੱਲਾਂ 'ਚ ਫਸਾ ਲਿਆ, ਦੂਸਰੀ ਨੇ ਥਾਨ ਚੱਕ ਲਿਆ।
ਕਿੰਨੇ ਕੁ ਵਜੇ ਦੀ ਗੱਲ ਹੈਗੀ ਹੈ?
ਇਹ ਦੋ ਵਜੇ ਦੀ ਗੱਲ ਹੈਗੀ, ਦੋ ਤਿੰਨ ਦਿਨ ਪਹਿਲੇ ਦੀ ਗੱਲ ਹੈਗੀ ਹੈ।
ਅੱਛਾ, ਕਿੰਨੀ ਕੁ ਉਮਰ ਸੀ, ਉਮਰ ਕਿੰਨੀ ਕੁ ਸੀ ਉਹਨਾਂ ਦੀ ਲੇਡੀ ਦੀ?
ਉਹਨਾਂ ਦੀ ਹੋਣੀ ਘੱਟੋ ਘੱਟ ਪੰਜਾਹ ਪੰਤਾਲੀ, ਪੰਜਾਹ ਸੱਠ ਦੀ ਨਹੀਂ ਹੋਣੀ। ਇੱਕ ਦੀ ਹੋਣੀ ਜ਼ਿਆਦਾ ਸੱਠ ਦੇ ਕਰੀਬ ਹੋਣੀ ਅਤੇ ਇੱਕ ਦੀ ਪੰਜਾਹ ਪੰਤਾਲੀ ਦੇ ਕਰੀਬ ਹੋਣੀ।
ਹੂੰ। ਪੰਜਾਬੀ ਬੋਲਦੀਆਂ ਸੀਗੀਆਂ?
ਹਾਂਜੀ ਹਾਂਜੀ, ਪੰਜਾਬੀ ਬੋਲਦੀ ਜੀ, ਪੰਜਾਬੀ ਹੈ।
ਅੱਛਾ।
ਹੁਣੀ ਗਰਮੀ ਦੀ ਵੀ ਗੱਲ ਹੈਗੀ, ਪ ਪਰਲੀ ਇੱਕ ਹੋਰ ਦੁਕਾਨ ਹੈ ਸਾਡੀ, ਉੱਥੋਂ ਵੀ ਤਿੰਨ ਚਾਰ ਥਾਨ ਲੈ ਗਈ ਸੀ ਚੱਕ ਕੇ।
ਅੱਛਾ। ਅੱਛਾ।
ਉੱਧਰ ਵੀ ਉਹ ਇਕੱਲਾ ਮੁੰਡਾ ਸੀਗਾ, ਉਹਨਾਂ ਨੂੰ ਵੀ ਲਿਜਾ ਕੇ ਇਹਦੇ ਲਈ। ਆਹ ਸਾਹਮਣੇ ਸਾਡੀ ਦੁਕਾਨ ਹੈਗੀ ਹੈਪੀ ਗਾਰਮੈਂਟ, ਉੱਥੋਂ ਵੀ ਚੱਕ ਕੇ ਲੈ ਗਈ ਚਾਰ ਪੰਜ ਥਾਨ।
ਅੱਛਾ।
ਮਾਰਕੀਟ ਮੈਂ ਆਂਦੀ ਹੈ।
Pant readymade.
ਇਹਨਾਂ ਦੀ ਗਿਰੋਹ ਹੈਗੀ ਹੈ ਇੱਕ ਇੱਕ ਗਿਰੋਹ ਹੈਗੀ ਅਤੇ ਇਹ ਜਿੱਥੇ ਵੀ ਦੇਖਦੇ ਦੁਕਾਨ 'ਤੇ ਇਕੱਲੇ ਮੁੰਡੇ ਨੂੰ ਦੇਖ ਕੇ ਇਹ ਫਸਾ ਲੈਂਦੀ ਮੁੰਡੇ ਨੂੰ।
ਅੱਛਾ।
ਇੱਕ ਮੁੰਡੇ ਨੂੰ ਉੱਧਰ ਫਸਾ ਲੈਂਦੀ, ਦੂਸਰੀ ਕੰਮ ਕਰ ਦਿੰਦੀ।
ਮਤਲਬ ਪਹਿਲਾਂ ਵੀ ਇਹ ਇਹ ਘਟਨਾ ਹੋ ਚੁੱਕੀ ਹੈ?
ਹਾਂਜੀ ਹਾਂਜੀ, ਦੋ ਤਿੰਨ ਵਾਰੀ ਲੈ ਗਈ ਪਹਿਲੇ ਵੀ ਸਾਡੀ ਦੁਕਾਨ 'ਤੇ। ਹੁਣ ਤੋਂ ਹੁਣ ਅਸੀਂ ਕੈਮਰੇ ਲਵਾ ਲਏ ਇਸ ਕਰਕੇ ਹੀ। ਤੇ ਮੈਂ ਬਾਅਦ 'ਚੋਂ ਕੈਮਰੇ ਚੈੱਕ ਕੀਤੇ, ਮੈਂ ਦੇਖਿਆ ਥਾਨ ਹੈ ਨਹੀਂ। ਮੈਂ ਆ ਕੇ ਦੇਖਿਆ ਦੁਕਾਨ 'ਤੇ, ਤੋ ਮੈਂ ਵੀਡੀਓ ਚੈੱਕ ਕੀਤੀ ਤਾਂ ਫਿਰ ਪਤਾ ਲੱਗਿਆ ਪਹਿਲੇ ਵੀ ਚੋਰੀ ਹੋਈ ਸਾਡੇ।